ਅੱਜ ਦੀ ਮੇਰੀ ਕਹਾਣੀ ਹੈ, ਆਪਣੀ ਬੁੱਧੀ ਦੀ ਕੁਹਾੜੀ ਨੂੰ ਹੋਰ ਤੇਜ਼ ਕਰੋ। ਜਾਹਨ ਨਾਂ ਦਾ ਇੱਕ ਲੱਕੜਹਾਰਾ ਇੱਕ ਕੰਪਨੀ 'ਚ ਪੰਜ ਸਾਲਾਂ ਤੋਂ ਕੰਮ ਕਰਦਾ ਸੀ, ਪਰ ਹਾਲੇ ਤੱਕ ਉਸਦੀ ਤਰੱਕੀ ਨਹੀਂ ਹੋਈ ਸੀ। ਫਿਰ ਕੰਪਨੀ ਨੇ ਬਿੱਲ ਨਾਂ ਦਾ ਲੱਕੜਹਾਰਾ ਨੂੰ ਕੰਮ 'ਤੇ ਰੱਖ ਲਿਆ ਤੇ ਉਹਦੀ ਇੱਕ ਸਾਲ ਦੇ ਅੰਦਰ ਅੰਦਰ ਤਰੱਕੀ ਹੋ ਗਈ। ਇਹ ਦੇਖ ਕੇ ਜਾਹਨ ਨੂੰ ਬਹੁਤ ਨਿਰਾਸ਼ਾ ਹੋਇਆ ਤੇ ਇਸ ਬਾਰੇ ਉਹ ਆਪਣੇ ਬੌਸ ਕੋਲ ਗੱਲ ਕਰਨ ਲਈ ਗਿਆ। ਬੌਸ ਨੇ ਕਿਹਾ, "ਤੂੰ ਹਾਲੇ ਵੀ ਓਨੀ ਗਿਣਤੀ 'ਚ ਹੀ ਦਰੱਖਤ ਕੱਟ ਰਿਹਾ ਹੈ, ਜਿੰਨੇ ਅੱਜ ਤੋਂ ਪੰਜ ਸਾਲ ਪਹਿਲਾਂ ਕੱਟਦਾ ਹੁੰਦਾ ਸੀ। ਅਸੀਂ ਚੰਗੇ ਨਤੀਜਿਆਂ ਉੱਪਰ ਆਪਣੀ ਕੰਪਨੀ ਚਲਾਉਂਦੇ ਹਾਂ ਤਾਂ ਸਾਨੂੰ ਵੀ ਤੈਨੂੰ ਤਰੱਕੀ ਦੇ ਕੇ ਖੁਸ਼ੀ ਹੋਵੇਗੀ ਤੇ ਤੇਰੀ ਤੇਰੀ ਉਤਪਾਦਕਤਾ ਵੀ ਵਧ ਜਾਵੇਗੀ।" ਜਾਹਨ ਆਪਣੇ ਕੰਮ ਤੋਂ ਵਾਪਸ ਮੁੜ ਆਇਆ ਤੇ ਉਸਨੇ ਹੋਰ ਜ਼ਿਆਦਾ ਤੇਜ਼ ਆਪਣੀ ਕੁਹਾੜੀ ਮਾਰਨੀ ਸ਼ੁਰੂ ਕੀਤੀ, ਪਰ ਕਈ ਘੰਟਿਆਂ ਕੰਮ ਕਰਦੇ ਰਹਿਣ ਤੋਂ ਬਾਅਦ ਵੀ ਉਹ ਹੋਰ ਜ਼ਿਆਦਾ ਦਰੱਖਤ ਨਾ ਕੱਟ ਸਕਿਆ। ਉਹ ਆਪਣੇ ਬੌਸ ਕੋਲ ਦੁਬਾਰਾ ਗਿਆ ਤੇ ਆਪਣੀ ਮੁਸੀਬਤ ਬਾਰੇ ਦੱਸਿਆ। ਬੌਸ ਨੇ ਜਾਹਨ ਨੂੰ ਬਿੱਲ ਕੋਲ ਭੇਜ ਦਿੱਤਾ। "ਹੋ ਸਕਦਾ ਹੈ ਕੁਝ ਗੱਲਾਂ ਮੇਰੇ ਤੋਂ ਤੇਰੇ ਤੋਂ ਜ਼ਿਆਦਾ ਬਿੱਲ ਚੰਗੀ ਤਰ੍ਹਾਂ ਜਾਣਦਾ ਹੋਵੇ।" ਜਾਹਨ ਨੇ ਬਿੱਲ ਨੂੰ ਪੁੱਛਿਆ ਕਿ ਉਹ ਇੰਨੇ ਦਰੱਖਤ ਕਿਵੇਂ ਵੱਢ ਲੈਂਦਾ ਹੈ। ਬਿੱਲ ਨੇ ਜਵਾਬ ਦਿੱਤਾ, "ਹਰ ਦਰੱਖਤ ਵੱਢਣ ਤੋਂ ਬਾਅਦ ਮੈਂ ਦੋ ਮਿੰਟ ਆਰਾਮ ਕਰਦਾ ਹਾਂ ਤੇ ਆਪਣੀ ਕੁਹਾੜੀ ਦਾ ਧਾਰ ਤੇਜ਼ ਕਰਦਾ ਹਾਂ। ਤੂੰ ਆਪਣੀ ਕੁਹਾੜੀ ਨੂੰ ਪਿਛਲੀ ਵਾਰ ਕਦੋਂ ਤੇਜ਼ ਕੀਤਾ ਸੀ?" ਬਿੱਲ ਦੀ ਇਹ ਗੱਲ ਗੋਲੀ ਵਾਂਗ ਜਾਹਨ ਦੇ ਦਿਮਾਗ 'ਤੇ ਵੱਜੀ। ਉਹਨੂੰ ਜਵਾਬ ਉਹਦਾ ਮਿਲ ਗਿਆ।